ਐ ਗੋਲੀ ਮਾਰੀ
ਸਾਹਮਣੇ ਮਾਰੋ ਫੇਰ ਸਵਾਲ ਹੈ।
ਕਾਨੂੰਨ ਤੋਂ ਬਾਹਰ, ਕਾਨੂੰਨ ਤੋਂ ਬਾਹਰ।
ਕੀ ਹੋ ਕੀ ਗੱਲ ਹੈ? ਕਿਸੇ ਨੇ ਕਿਸੇ ਨੇ ਕੁਝ ਨਹੀਂ ਕਰਿਆ ਕਰਿਆ ਕਿਸੇ ਨੇ ਕੁਝ ਕੋਈ ਰੈਗ ਨਹੀਂ ਆ ਮਾਰਿਆ ਕਿਸੇ ਨੇ ਕੁਝ ਕਰ ਲਿਆ?
ਕਿਹੜੇ ਮੰਦਿਰ ਜਾ ਉਹ?
ਮਾਲਕ ਨੇ
ਜਿੱਥੇ ਕਹਿਣਾ ਤੁਹਾਡੇ ਨਾਲ ਆ ਕੇ।
ਬਸ ਚਲੋ ਵੀ, ਇਹਨੇ ਐਸ ਸਾਰੇ ਵਿਸ਼ਵਾਸ ਦਵਾਤਾ ਵੀ ਮੈਂ ਤੁਹਾਡੇ ਨਾਲ ਹੈ।
ਜਦੋਂ ਮਰਜ਼ੀ।
ਵੀ ਉਹਨਾਂ ਨੇ ਇੱਕ ਕਰੋੜ ਰੁਪਏ ਦੀ ਗੱਲ ਕਰਤੀ ਸਾਡੇ ਸਾਹਮਣੇ ਵੀ ਨਹੀਂ ਕੁਛ ਵੀ ਕਰਤੀ, ਅਸੀਂ ਤੁਹਾਨੂੰ ਕੱਢਣ ਨਹੀਂ ਦਿੱਤੇ। ਇਹਦਾ ਮਤਲਬ ਕਿ ਕੋਈ ਵੀ ਨਹੀਂ ਓਕੇ ਸਰ, ਤੁਸੀਂ ਕਰ ਲਓ, ਤੁਸੀਂ ਕਰ ਨਹੀਂ, ਤੁਸੀਂ ਕਰ ਲਈ। ਓਕੇ ਸਰ, ਹੁਣ ਹੁਣ ਵਨ ਮਿੰਟ, ਵਨ ਤੁਹਾਨੂੰ ਬੈਠ ਜਾ। ਤੁਸੀਂ ਕਰੀ ਜਾਓ ਸਰ, ਅਸੀਂ ਬਾਹਰ ਬੈਠੇ ਹਾਂ, ਤੁਸੀਂ ਅੰਦਰ ਬੈਠੇ, ਗੇਟ ਲਾ ਲਓ ਆਪਣਾ।
ਪਲੀਜ਼ ਯਾਰ, ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਚਲੇ ਜਾਓ ਯਾਰ।
ਹਾਂਜੀ ਪ੍ਰਧਾਨ ਜੀ, ਹਾਂਜੀ ਜੀ।
हमको ये तो दिखा दो। ਚਲੋ, ਉਸ ਤੋਂ ਬਾਅਦ ਵੀ ਦਿਖਾਇਆ ਜੀ, ਉਹਦੇ ਵਿੱਚ ਤਿੰਨ ਵੱਜ ਕੇ ਵੀਹ ਮਿੰਟ ਤੋਂ ਲੈ ਕੇ ਜਨਾਬ ਚਾਰ ਵਜੇ ਤੱਕ ਕੈਮਰੇ ਬੰਦ ਕਰ ਦਿੱਤੇ। ਇਹ ਕਹਿੰਦਾ ਲਾਈਟ ਗਈ। ਲਾਈਟ ਵਾਲਿਆਂ ਤੋਂ ਪਤਾ ਕਰ ਲਈ ਅਸੀਂ ਨੇ, ਉਹ ਕੋਈ ਉੱਥੇ ਬੈਠੇ ਸੀ, ਉਹਨਾਂ ਨੇ ਪਤਾ ਕੀਤਾ, ਲਾਈਟ ਨਹੀਂ ਗਈ। ਫਿਰ ਸਾਹਮਣੇ ਜੀਐਸ ਐਗਰੋ ਹੈ, ਦੱਸਦੇ ਕਿੱਥੇ ਆ ਉਹ। ਤਿੰਨ ਜਣੇ ਮੈਨੂੰ ਮਾਰਨ ਨੂੰ ਪਏ, ਤਿੰਨ ਭਈ। ਜਦੋਂ ਮਾਰਨ ਨੂੰ ਪਏ, ਫਿਰ ਮੈਂ ਥੱਪੜ ਮਾਰੇ, ਝੂਠ ਕੋਈ ਨਹੀਂ ਕੁੱਟਿਆ ਮੈਂ। ਉਸ ਤੋਂ ਬਾਅਦ ਮੈਂ ਸਾਹਿਬ ਨੂੰ ਫੋਨ ਕਰਿਆ, ਮੈਂ ਕਿਹਾ ਜਨਾਬ, ਮੈਂ ਅੰਦਰੋਂ ਕੁੰਡਾ ਲਾਤਾ, ਭੱਜ ਜਾਣਗੇ, ਆ ਜਾਓ। ਫਿਰ ਉਹ ਆਏ, ਉਹ ਲੈ ਕੇ ਗਏ। ਫਿਰ ਉਹਨਾਂ ਨੇ ਅਸ਼ੋਕ ਕੁਮਾਰ ਦਾ ਨਾਮ ਲਿਆ, ਫਿਰ ਅਸ਼ੋਕ ਕੁਮਾਰ ਜੀ ਨੂੰ ਲੈ ਕੇ ਗਏ। ਉਸ ਤੋਂ ਬਾਅਦ ਦੇ ਵਿੱਚ ਜੀ ਫਿਰ ਪੰਦਰਾਂ ਮਿੰਟਾਂ ਬਾਅਦ ਪਤਾ ਲੱਗ ਗਿਆ ਵੀ ਹਵਨ ਕੁੰਡ ਦੇ ਵਿੱਚ ਲਾਸ਼ ਆ। ਤੇ ਇੱਕ ਐਸਬੀ ਸਕੂਲ ਵਾਲਾ ਉਹ ਸੰਦੀਪ ਆ, ਉਹ ਉਸ ਜਿੰਨਾ ਟਾਈਮ ਰਾਤ ਨੂੰ ਮੈਂ ਲੱਭਦਾ ਰਿਹਾ, ਉਹਦੀ ਸਕੂਟਰੀ ਮੇਰੀ ਗੱਡੀ ਦੇ ਮਗਰ ਹੀ ਰਹੀ ਹੈ। ਇੱਕ ਐਲਕਾ ਯਾਰ ਗੱਡੀ ਵਾਲਾ, ਦੇਖੋ ਗੁੱਸਾ ਨਾ ਕਰਿਓ ਜੀ ਕੋਈ, ਉਹ ਧੂਰੀ ਦਾ ਕੋਈ ਬਾਣੀਆ ਪਰਿਵਾਰ ਦਾ। ਜਦੋਂ ਉੱਥੋਂ ਤੁਰੇ ਨਾ ਅਸ਼ੋਕ ਕੁਮਾਰ ਜੀ ਨੂੰ ਲੈ ਕੇ, ਉਹ ਕੱਲਾ ਹੀ ਪਤਾ ਕੀ ਬੋਲਦਾ ਜੀ, ਉਹਨੂੰ ਇਹ ਨਹੀਂ ਪਤਾ ਵੀ ਪੰਜਾਬੀ ਦੇ ਕਿਸੇ ਦੇ ਪੁੱਤ ਦੀ ਹੋ ਗਈ। ਉਹ ਕੱਲਾ ਹੀ ਕੀ ਬੋਲ ਰਿਹਾ, ਚਲੋ ਮੈਂ ਆਪਕੇ ਸਾਥ ਚੱਲਤਾ ਹੂੰ, ਕੁਛ ਨਹੀਂ ਹੋਣੇ ਦੂੰਗਾ। ਉਹ ਕੌਣ ਹੁੰਦਾ ਜੀ ਇਹ ਗੱਲ ਕਹਿਣ ਵਾਲਾ? ਹਾਂਜੀ।
ਸਾਡੇ ਸਾਹਮਣੇ ਨਹੀਂ ਕੁਛ ਵੀ ਕਰਤੀ, ਅਸੀਂ ਤੁਹਾਨੂੰ ਕੱਢਣ ਨਹੀਂ ਦਿੱਤੇ। ਇਹਦਾ ਮਤਲਬ ਕਿ ਕੋਈ ਵੀ ਨਹੀਂ।
ਤੁਸੀਂ ਕਰੀ ਜਾਓ ਸਾਰੇ, ਅਸੀਂ ਬਾਹਰ ਬੈਠੇ ਹਾਂ, ਤੁਸੀਂ ਉੱਧਰ ਗੇਟ ਲਾ ਲਓ।
ਪਲੀਜ਼ ਯਾਰ, ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਚਲੇ ਜਾਓ।
ਉਹਨੂੰ ਕਿਵੇਂ ਉਹਨੂੰ ਬੁੰਡ ਜੇ ਫੇਰ ਆ ਕੇ ਪਤਾ ਕਰ ਲਓ ਵੀ ਕੀ ਕਰ
ਇਹ ਇੱਕ ਆਨੰਦ ਨਾਮ ਦਾ ਲੜਕਾ ਹੈ, ਜਿਹਦਾ ਨਾਮ ਸ਼ਦੀਪ ਉਰਫ ਆਨੰਦ ਨਾਮ ਦਾ ਲੜਕਾ ਹੈ। ਉਹਦਾ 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 ਕਤਲ ਹੋਇਆ ਤੇ ਹਲੇ ਇਹ ਮੈਟਰ ਜਿਹੜਾ ਹੈ, ਇਹਨੂੰ ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਬਾਹਰ ਕਰਨ ਦੇ ਪੜਤਾਲ ਤੁਹਾਨੂੰ ਫਿਰ ਉਸ ਤੋਂ ਬਾਅਦ ਜੋ ਵੀ ਜਾਣਕਾਰੀ ਸਾਡੇ ਕੋਲ ਹੋਏਗੀ, ਅਸੀਂ ਸਾਰਿਆਂ ਨਾਲ ਤੁਹਾਡੇ ਨਾਲ ਸਾਂਝੀ ਕਰ ਦਾਂਗੇ।
ਜੋ ਉੱਥੋਂ ਡੈੱਡ ਬੋਡੀ ਹੈ, ਉੱਥੋਂ ਮਿਲੀ ਹੈ?
ਹਲੇ ਅਸੀਂ ਜਿਹੜਾ ਸਾਰਾ ਕੁਝ ਹੈ, ਤੁਹਾਨੂੰ ਹਲੇ it will be too early to say. ਮੈਨੂੰ ਇੱਕ ਵਾਰ ਇਹਦੇ ਸਾਰੀ ਪੜਤਾਲ ਸਾਨੂੰ ਪ੍ਰੀਲਿਮਿਨਰੀ ਕਰ ਲੈਣ ਦਿਓ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਬਰੀਫ ਕਰ ਦਾਂਗਾ।
ਸਰ, ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ ਜੀ?
ਹਾਂਜੀ, ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਆ ਤੇ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਬੰਦਾ ਵੀ, ਜਿਸ ਬੰਦੇ ਨੇ ਵੀ ਇਹੋ ਜਿਹਾ ਕੁਝ ਕੰਮ ਕੀਤਾ ਹੋਊਗਾ, ਜਿਹੜਾ ਕਲਪ੍ਰੀਟ ਹੈ, ਉਹਨੂੰ ਅਸੀਂ ਉਹਦਾ ਬਣਦੇ ਅੰਜਾਮ ਤੱਕ ਲੈ ਕੇ ਜਾਵਾਂਗੇ।
ਸਰ, ਜਿਹਦਾ ਕਤਲ ਹੋਇਆ ਉਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਐਜ਼ ਆਫ now ਸਾਨੂੰ ਇੰਨਾ ਪਤਾ ਵੀ ਉਹ ਧੂਰੀ ਦਾ ਹੀ ਰਹਿਣ ਵਾਲਾ ਸੀ।
Thank you sir.